ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਹੀ ਪੁਆਇੰਟ ਉੱਥੇ ਸੀ ਜਰਮਨ ਦੇ ਵਿੱਚ ਮੇਰੇ ਮੇਰੇ ਸਾਹਮਣੇ ਕਿ ਇਹਦਾ ਹੱਲ ਕੀ ਹੈ ਜਿਹੜੀ ਮਸਲੇ ਜਿੱਥੇ ਅਸੀਂ ਅੜ ਗਏ ਇਹਦਾ ਹੱਲ ਕੀ ਹੈ ਕਾਨੂੰਨ ਸਾਡੇ ਠੀਕ ਨੇ ਬਿਲਕੁਲ ਲਿਖਿਆ ਹੈ ਬਿਲਕੁਲ ਠੀਕ ਹੈ ਸਾਡੇ 'ਚ ਇਮਾਨਦਾਰੀ ਨਹੀਂ ਰਹੀ ਨੈਤਿਕਤਾ ਨਹੀਂ ਰਹੀ ਨੈਤਿਕਤਾ ਜੋ ਸਾਡੀਆਂ ਯੂਨੀਵਰਸਿਟੀਆਂ ਨੇ ਉੱਥੇ ਤਾਂ ਨੈਤਿਕਤਾ ਦਾ ਪਾਠ ਹੀ ਨਹੀਂ ਪੜਾਇਆ ਜਾਂਦਾ ਤੇ ਸਾ ਜਦੋਂ ਸਾਨੂੰ ਪੜਾਇਆ ਹੀ ਨਹੀਂ ਜਾਂਦੀ ਨੈਤਿਕਤਾ ਮੈਨੂੰ ਤਾਂ ਸਾਡੀ ਆਉਂਦੀ ਕਿੱਥੋਂ ਨੈਤਿਕਤਾ ਦੇ ਸਾਰੇ ਸੋਰਸ ਬੰਦ ਕਰ ਦੋਏ ਨੇ ਪੈਸੇ ਕਮਾਉਣ ਵਾਸਤੇ ਤੁਹਾਨੂੰ ਤਾਲੀਮ ਦਿੱਤੀ ਹੈ ਪੈਸੇ ਤੁਸੀਂ ਕਮਾਉਨੇ ਹੋ ਜਿਵੇਂ ਵੀ ਪੈਸੇ ਕਮਾਏ ਜਾਣ ਕਮਾਓ ਵਦ ਤੋਂ ਵਦ ਇਹ ਤਾਂ ਸਾਡੀ ਸੋਚ ਹੈ ਸਾਡੀ ਸੋਚ ਹੈ ਆ ਸੰਸਾਰ ਨੂੰ ਅਸੀਂ ਸੱਚ ਮੰਨਿਆ ਹੋਇਆ ਇੱਥੇ ਸੁਖ ਲੈਣਾ ਇੱਥੇ ਸੁਖ ਹੈ ਹੀ ਨਹੀਂ ਬਹੁਤ ਜੇ ਪੈਸੇ ਹੋਣਗੇ ਤਾਂ ਅਸੀਂ ਸੁਖੀ ਰਹਾਂਗੇ ਇਹ ਸਾਡੀ ਸੋਚ ਆ ਗੁਰਬਾਣੀ ਨਹੀਂ ਮੰਨਦੀ ਇਸ ਗੱਲ ਨੂੰ ਉਹ ਕਹਿੰਦੇ ਸੁਖ ਨਾਹੀਂ ਬਹੁਤਾ ਧਨ ਖਾਟਾ ਹੈ ਬਹੁਤਾ ਧਨ ਇਕੱਠਾ ਕਰਨ ਨਾਲ ਸੁਖ ਨਹੀਂ ਹੈ ਔਰ ਇਹ ਅਮੀਰ ਲੋਕ ਹੁਣ ਮੰਨਦੇ ਨੇ ਬਹੁਤਾ ਧਨ ਜਿਹਨਾਂ ਕੋਲ ਹੈਗਾ ਉਹ ਸੁਖੀ ਨਹੀਂ ਪੀਸ ਹੋ ਵੈਂਡ ਉਹਨਾਂ ਕੋ ਨਹੀਂ ਉਹ ਚਿੰਤਾ ਹੈ ਉਹਨਾਂ ਕੋਲ ਤੋਂ ਜਿਹੜੀ ਬਹੁਤ ਜਿਹਦੇ ਕੋਲ ਜ਼ਿਆਦਾ ਮਾਇਆ ਹੈ ਉਹ ਜ਼ਿਆਦਾ ਚਿੰਤਾ ਹੈ ਉਹਦੇ ਕੋਲ ਤੇ ਪੀਸ ਆਫ ਮਾਈਂਡ ਖਤਰ ਤਾਂ ਅਸੀਂ ਇਹ ਸਾਰਾ ਤੁਨ ਇਕੱਠਾ ਕਰਦੇ ਸੀ ਪੀਸ ਆਫ ਮਾਈਂਡ ਸਾਨੂੰ ਮਿਲਿਆ ਨਹੀਂ ਇੱਥੋਂ ਆ ਕੇ ਉਹਨਾਂ ਨੇ ਮੰਨ ਲਿਆ ਬੇ ਦਵਾਨਾ ਨੇ ਵੀ ਸਾਡੀ ਅਕਲ ਫੇਲ ਹੋ ਚੁੱਕੀ ਸਾਡੀ ਥਿਊਰੀ ਜਿਹੜੀ ਅਸੀਂ ਬਣਾਈ ਤੀ ਸੁਖ ਦੀ ਉਹ ਫੇਲ ਹੈ ਪ੍ਰੋਸਪਰਿਟੀ ਵਿੱਚ ਮਾਨਸਿਕ ਸੁਖ ਹੈ ਪ੍ਰੋਸਪਰਿਟੀ ਦੇ ਵਿੱਚ ਪੀਸ ਆਵ ਮਾਈਂਡ ਹੈ ਜਿਹੜਾ ਅਸੀਂ ਇਹ ਸੋਚਿਆ ਸੀ ਇਹ ਸਾਡੀ ਸੋਚ ਗਲਤ ਸੀ ਇੱਥੇ ਹੈ ਹੁਣ ਪੀਸ ਆਵ ਮਾਈਂਡ ਕਿੱਥੋਂ ਆਵੇ ਪੀਸ ਆਵ ਮਾਈਂਡ ਆਊਗਾ ਧਰਮ ਚੋਂ ਨੈਤਿਕਤਾ ਚੋਂ ਤਾਂ ਮੈਂ ਟੋਟਲ ਨੈਤਿਕਤਾ ਦੀ ਪੜ੍ਹਾਈ ਹੈ ਜਿਹੜਾ ਕਿ ਅਸੀਂ ਯੂਨੀਵਰਸਿਟੀਾਂ ਦੇ ਲਾ ਜੇ ਅਸੀਂ ਧਰਮ ਯੂਨੀਵਰਸਿਟੀਾਂ ਲਾਗੂ ਵੀ ਕੀਤਾ ਨਾ ਉਹ ਵੀ ਡੁਪਲੀਕੇਟ ਅਰਥ ਨਹੀਂ ਹੁੰਦੇ ਅਸਲੀ ਧਰਮ ਦੇ ਉਹਦੇ ਅਸੀਂ ਹਰ ਡੁਪਲੀਕੇਟ ਬਣਾਤੇ ਉਹ ਸਿਮਰ ਤੇ ਸ਼ਾਸਤਰ ਵਾਲੇ ਜਿਹੜੇ ਅਰਥ ਨੇ ਉਹ ਤਾਂ ਡੁਪਲੀਕੇਟ ਨੇ ਉਹ ਕੋਟਲ ਆਦਮੀਆਂ ਦੇ ਕੋਟਲ ਨੀਤੀ ਵਾਲਿਆਂ ਨੇ ਬਣਾਏ ਹੋਏ ਧਰਮ ਨੇ ਜੋ ਧਰਮ ਦੀ ਵਿਆਖਿਆ ਹੋਈ ਹੋਈ ਹੈ ਉਹ ਕੋਟਲਤਾ ਵਾਲਿਆਂ ਦੀ ਹੈ ਵਿਆਖਿਆ ਕੀਤੀ ਹੋਈ ਰਿਸ਼ੀ ਮੋਨੀ ਨੇ ਸੱਤ ਰਿਸ਼ੀ ਨੇ ਸੱਤਾਂ ਦੀ ਆਪਸੂਤੀ ਸੱਤ ਧੜੇ ਨੇ ਜਦ ਤੁਸੀਂ ਡਿਵਾਈਡ ਕਰਤੇ ਜੰਤਾ ਧੜਿਆਂ ਚ ਪਰਤੀ ਸੁਖ ਹਤੇ ਕਿੱਥੇ ਉਹ ਲੜਾਈ ਹੋ ਉਥੇ ਤਾਂ ਸੋਖਾ ਇਕਤਾ ਵਿੱਚ ਸਾਰਿਆਂ ਨੂੰ ਇੱਕ ਘਰ ਦੇ ਵਿੱਚ ਬੇਦਸਾਨਾ ਨੂੰ ਇੱਕ ਕਰਦਾ ਤੇ ਜਨਾਜ਼ਰ ਬੇਧਰਮ ਦੇ ਸਾਰੇ ਇੱਕ ਸੀ ਗੁਰਬਾਣੀ ਚ ਆਦਮੀ ਛੱਤੀ ਬੈਠੇ ਨੇ ਇਕਤਾ ਸਾਰੇ ਇੱਕ ਸੁਰ ਚ ਬੋਲਦੇ ਨੇ ਹੋਰ ਕੋਈ ਗ੍ਰੰਥ ਦੁਨੀਆ ਦਾ ਦਿਖਾਓ ਜਿੱਥੇ ਦੋ ਆਦਮੀ ਉਹਨੇ ਇੱਕ ਸੁਰ ਚ ਬੋਲੇ ਹੋਣ ਕੋਈ ਦੁਨੀਆ ਦਾ ਧਰਮ ਗ੍ਰੰਥ ਨਹੀਂ ਜਿੱਤੇ ਦੋ ਆਦਮੀਆਂ ਨੇ ਲਿਖਿਆ ਹੋਵੇ ਇੱਕ ਗ੍ਰੰਥ ਚ ਦੋ ਆਦਮੀਆਂ ਦੇ ਖਿਆਲ ਹੋਣ ਦੋਹਾਂ ਦੀ ਸੁਰ ਇੱਕ ਹੋਵੇ ਹੈ ਉਹ ਨਹੀਂ ਕਿਤੇ ਗੁਰਬਾਣੀ ਵਿੱਚ ਛੱਤੀ ਆਦਮੀਆਂ ਦੀ ਗੱਲ ਹੈ ਕੀਤੀ ਸੁਰਗ ਕੋਈ ਹੈ ਸੁਰਤ ਸਾਧਨਾ ਨੂੰ ਕਹਿੰਦੇ ਨੇ ਸੋਰੇਕ ਕਰਨੀ ਹੈ ਸਾਰਿਆਂ ਦੀ ਸੋਚ ਇਕ ਕਰਨੀ ਹੈ ਸਾਰਿਆਂ ਦੀ ਤੇ ਇਹ ਧਰਮ ਜਿਹੜਾ ਹੈਗਾ ਗੁਰੂ ਨਾਨਕ ਕਹਿੰਦੇ ਨੇ ਆਜੁਗਮ ਹੈ ਇੱਕ ਕੋ ਆਇਆ ਆਜ ਨੂੰ ਕਹਿੰਦੇ ਤੂੰ ਤਾਂ ਇਕਤਾ ਕਰਨ ਆਇਆ ਸਾਰਿਆਂ ਨਾਲ ਮੁਨੱਖਾ ਜਨਮ ਦੇ ਵਿੱਚ ਅਸੀਂ ਸਾਰਿਆਂ ਨਾਲ ਇਕਤਾ ਕਰਨੀ ਹੈ ਇਕਤਾ ਕਿਵੇਂ ਹੋਊ ਕਿਉਂ ਇੱਕ ਪਿਤਾ ਇੱਕ ਸਕੇੰਬਾਰਕ ਜੇ ਅਸੀਂ ਹੈਗਾ ਹੀ ਇੱਕ ਪਿਤਾ ਹੀ ਸਾਡਾ ਇੱਕ ਹੈ ਬਾਰਕ ਉਹਦੇ ਆ ਫਿਰ ਸਾਡੀ ਏਕਤਾ ਹੈ ਕਿਉਂ ਨਹੀਂ ਇਹ ਅਸੀਂ ਧਰਮ ਵਿੱਚ ਪੜਿਆ ਹੋਇਆ ਉਹ ਧਰਮ ਨੂੰ ਅਸੀਂ ਮੱਥਾ ਵੀ ਟੇਕਦੇ ਆ ਸੱਚ ਵੀ ਮੰਨਦੇ ਆ ਪਰ ਅੰਦਰੋਂ ਅਸੀਂ ਇਹ ਗੱਲ ਨਹੀਂ ਮੰਨਦੇ ਉਹ ਇਹਦਾ ਵਿਰੋਧ ਕਰਦੇ ਆ ਇੱਕ ਪਿਤਾ ਕੇ ਬਾਰਕ ਸਾਰਿਆਂ ਨੂੰ ਅਸੀਂ ਦਈ ਮੰਨਦੇ ਆ ਉਹ ਧਰਮ ਦਾ ਤਾਂ ਅਸੀਂ ਵਿਰੋਧ ਕਰ ਰਹੇ ਆਂ ਜਿਹੜੀ ਬੁੱਧੀ ਧਰਮ ਦਾ ਵਿਰੋਧ ਕਰ ਰਹੀ ਹੈ ਉਹ ਬੁੱਧ ਸਾਨੂੰ ਉਹ ਬੁੱਧ ਦਾ ਰਾਜ ਹੈ ਅੱਜ ਜਿਹੜੀ ਬੁੱਧ ਧਰਮ ਦਾ ਵਿਰੋਧ ਕਰ ਰਹੀ ਹੈ ਉਸ ਬੁੱਧ ਵਾਲੇ ਬੰਦੇ ਹੁੰਦਾ ਹੀ ਰਾਜ ਹੈ ਤੇ ਉਹ ਦੁਨੀਆ ਦਾ ਸਾਰਾ ਦਾ ਸਮਾਰ ਅਮਨ ਕਿਵੇਂ ਹੋ ਸਕਦਾ ਸਭ ਦਾ ਭਲਾ ਕਿਵੇਂ ਹੋ ਸਕਦਾ ਬੁੱਧ ਬਦਲਣੀ ਪਊ ਸੋਚ ਬਦਲਣੀ ਪਊ ਮੈਂ ਕਹਾਂ ਸੀ ਵੀ ਚੰਗੀ ਸੋਚ ਵਾਲੇ ਆਦਮੀ ਪਰਮਾਰਥ ਦੀ ਸੋਚ ਵਾਲੇ ਆਦਮੀ ਸਾਰੇ ਆਧਰਮਾਂ ਚ ਪਏ ਨੇ ਉਹਨਾਂ ਨੂੰ ਇਕੱਠੇ ਕਰ ਲੋ ਹਿਊਮਨ ਰਾਈਟ ਦੀ ਗੱਲ ਸੀ ਹਿਊਮਨ ਰਾਈਟ ਤੋਂ ਮੈਂ ਕਿਹਾ ਵੀ ਹਿਊਮਨ ਰਾਈਟ ਤੋਂ ਖਤਰਾ ਕੀ ਨੂੰ ਹੈ ਭਾਈ ਹਿਊਮਨ ਰਾਈਟ ਨੂੰ ਡੈਮੇਜ ਕੌਣ ਕਰਦਾ ਹੈ ਹਿਊਮਨ ਰਾਈਟ ਨੂੰ ਹਿਊਮਨ ਡੈਮੇਜ ਕਰਦਾ ਨਾ ਤਾਂ ਕੋਈ ਹਾਥੀ ਡੈਮੇਜ ਕਰ ਸਕਦਾ ਨਾ ਕੋਈ ਘੋੜਾ ਡੈਮੇਜ ਕਰ ਸਕਦਾ ਨਾ ਕੋਈ ਸ਼ੇਡ ਡੈਮੇਜ ਕਰਦਾ ਨਾ ਕੋਈ ਸਪ ਡੈਮੇਜ ਕਰਦਾ ਬਈ ਮੈਂ ਤਾਂ ਹਿਊਮਨ ਤੋਂ ਹੀ ਖਤਰਾ ਹੈ ਹਿਊਮਨ ਰਾਈਡ ਲੋ ਇਹ ਰਾਖੀ ਕੌਣ ਕਦੇ ਹੋਊਗੀ ਹਿਊਮਨ ਰਾਈਡ ਦੀ ਇਹਦੀ ਰਾਖੀ ਹੋਊਗੀ ਸੁਪਰ ਹਿਊਮਨ ਜਨਾਚਰ ਪਾਵਰ ਸੁਪਰ ਹਿਊਮਨ ਦੇ ਕੋਲ ਨਹੀਂ ਹੁੰਦੀ ਜਾਂਦੀ ਸੰਸਾਰ ਦੀ ਉਹਨਾਂ ਚਰ ਸ਼ਾਂਤੀ ਹਿਊਮਨ ਨਹੀਂ ਹੋ ਸਕਦਾ ਨਾ ਸਭ ਦਾ ਭਲਾ ਹੋ ਸਕਦਾ ਤੁਸੀਂ ਜਿੰਨੀਆਂ ਥਿਉਰੀਆਂ ਮਰਜ਼ੀ ਕਰ ਲੋ ਉਹਨਾਂ ਨੇ ਗੱਲ ਬੰਦ ਲੀ ਸੀ ਹੋਣਾ ਜੱਲਾ ਕੋ ਪਾਵਰ ਹੈ ਉਹ ਸੁਪਰਮੈਨ ਆਪਤਾ ਹੈ ਨਹੀਂ ਉਹ ਕੋ ਕਹਿੰਦਾ ਸੁਪਰਮੈਨ ਨੂੰ ਜੇ ਪਾਵਰ ਦੇਤੀ ਤਾਂ ਸਾਡੇ ਤੇ ਹੰਕਸ ਲਗੂ ਦੂਏ ਦੇ ਹੰਕ ਉਸ ਦੇ ਵਿੱਚ ਕੋਈ ਰਹਿਣਾ ਨਹੀਂ ਚਾਹੁੰਦਾ ਇੱਥੇ ਫਸੀ ਹੋਈ ਹੈ ਗੱਲ ਆਵਲ ਆਜ ਕਰਦੇ ਨੇ ਆਲਜ ਹੁੰਦਾ ਨਹੀਂ ਆਪ ਦਾ ਜਿਉਂ-ਜਿਉਂ ਕਹਿੰਦਾ ਮਰਜ ਵੜਦਾ ਗਿਆ ਜਿਉਂ-ਜਿਉਂ ਦਵਾਈ ਕੀ ਜਿਵੇਂ ਜਿਵੇਂ ਦਵਾਈ ਕਰਦੇ ਨੇ ਬਿਮਾਰੀ ਬੀਜੇਪੀ ਨੇ ਬਿਦਾ ਨਹੀਂ ਦਿੱਤੀ ਕਹਿਣ ਨੂੰ ਬੀਜਪੀ ਧਾਰਮਿਕ ਪਾਰਟੀ ਆ ਰਐਸਐਸ ਪਰ ਧਰਮ ਦੇ ਵਿਰੁੱਧ ਜਿੰਨੀ ਬੀਜਪੀ ਹੈ ਜਿੰਨਾ ਆਰਐਸਐਸ ਧਰਮ ਦੇ ਵਿਰੁੱਧ ਕੋਈ ਵੀ ਨਹੀਂ ਸਾਰੇ ਜਿੰਨੇ ਧਾਰਮਿਕ ਬੰਦੇ ਨੇ ਸੰਤ ਨੇ ਉਹ ਆਰਐਸਐਸ ਦੇ ਖਿਲਾਫ ਨਹੀਂ ਹਿੰਦੂ ਆਉਂਦੇ ਹੀ ਅਸੀਂ ਸੁਣਦਾ ਹੀ ਆ ਇਹ ਤਾਂ ਸਵਾਰਥੀ ਨੇ ਇਹ ਤਾਂ ਕੁਟਲ ਨਹੀਂ ਥੀ ਹਨ ਦੀ ਪਾਪੀ ਨੇ ਅਪਰਾਧੀ ਨੇ ਸੰਤ ਤਾਂ ਉਹ ਕਹਿੰਦਾ ਨੇ ਵੀ ਸਾਡਾ ਸਿੱਧੂ ਤੁਹਾਨੂੰ ਬਦਨਾਮ ਕਰਦੇ ਨੇ ਇਹ ਮੈਂ ਸਿੱਖਾਂ ਦਾ ਰਾਜ ਆਇਆ ਸਿੱਖੀ ਬਦਨਾਮ ਕੀਤੀ ਅਕਾਲੀ ਐਕਸਪੋਜ਼ ਹੋ ਗਏ ਹੁਣ ਆਰਾ ਸਖਤ ਹੋ ਗਈ আর বিজেপি ਐਕਸਪੋਜ਼ ਹੋ ਗਈ ਇਹ ਤਾਂ ਧਾਰਮਿਕ ਆਦਮੀ ਨਹੀਂ ਹੈ ਇਹ ਮੈਂ ਇਸਲਾਮ ਐਕਸਪੋਜ਼ ਹੋ ਗਿਆ ਸੀ ਜ਼ੁਲਮ ਕਰਨ ਲੱਗ ਗਿਆ ਸੀ ਧਰਮ ਜ਼ੁਲਮ ਨਹੀਂ ਕਰ ਸਕਦਾ ਧਰਮ ਜ਼ੁਲਮ ਦਾ ਵਿਰੋਧੀ ਹੈ ਜਦੋਂ ਧਰਮ ਜੁਲਮ ਕਰਨ ਨਾਲ ਖਿਜਵੇ ਫਿਰ ਉਹ ਧਰਮ ਨਹੀਂ ਰੰਦਾ ਸਮਝਣ ਵਾਲੀ ਗੱਲ ਇਹ ਹੈ ਇਹਦਾ ਹੱਲ ਹੈ ਸਾਰੇ ਬੰਦੇ ਜਿਹੜੇ ਨੇ ਨੇਕ ਬੰਦੇ ਚੰਗੇ ਬੰਦੇ ਇਕੱਠੇ ਹੋਣ ਜਿੰਨੀ ਕੋਨਾ ਉਹ ਪੂੰਜੀ ਹੈ ਉਹ ਲਾ ਦੇਣ ਇਹਦੇ ਤੇ ਆਪਣਾ ਖਰਚਾ ਬਹੁਤ ਮਿਨੀਮਮ ਰੱਖਣ ਜਿਵੇਂ ਮਹਾਤਮਾ ਗਾਂਧੀ ਨੇ ਰੱਖਿਆ ਸਾਦੀ ਜ਼ਿੰਦਗੀ ਸਿੰਪਲ ਜ਼ਿੰਦਗੀ ਔਰ ਸੇਵਾ ਕਰਨ ਜਨਤਾ ਦੇ ਟੈਕਸ ਘਟਾਉਣ ਔਰ ਜਿਹੜੇ ਬਹੁਤ ਧਨવાન ਆਦਮੀ ਨੇ ਉਹਨਾਂ ਨੂੰ ਸਮਝਾਉਣ ਪ੍ਰੇਰਿਤ ਕਰਨ ਉਹ দান ਆਪਣੇ ਆਪ ਆਪਣਾ ਪੈਸਾ দান ਪਬਲਿਕ ਵਾਸਤੇ ਕਰ ਦੇਣ ਧਰਮ ਦੀ ਜਸਖਿਆ ਦੇਣ ਕੇ ਲੋਕ ਆਪੇ ਹੀ ਛੱਡ ਦੇਣਗੇ ਮਾਇਆ ਨੂੰ ਕਿਉਂਕਿ ਉਹਨਾਂ ਨੂੰ ਸ਼ਾਂਤ ਜਿਨ੍ਹਾਂ ਨੇ ਪੈਸਾ ਜ਼ਿਆਦਾ ਲੋਕ ਅਸ਼ਾਂਤ ਨੇ ਉਹ ਨਹੀਂ ਉਹਨਾਂ ਨੂੰ ਸ਼ਾਂਤੀ ਧਰਮ ਚੋਂ ਮਿਲੂ ਉਪਦੇਸ਼ ਚੋਂ ਮਿਲੂਗੀ ਉਹ ਤਾਂ ਆਪ ਹੀ ਕਰ ਦੇਣਗੇ ਉਹਨਾਂ ਦੀ ਰਾਜੀ ਨਾਲੇ ਉਹਨਾਂ ਤੇ ਪੈਸਾ ਪਬਲਿਕ ਨੂੰ ਦਵਾ ਦिए ਸਮਝਾ ਕੇ ਬਸ ਅਮਨ ਹੋ ਜਾਊਗਾ ਸ਼ਾਂਤੀ ਹੋ ਜਾਊਗਾ ਕਾਨੂੰਨਾਂ ਨਾਲ ਨਹੀਂ ਕਾਨੂੰਨ ਠੀਕ ਨੇ ਲੇਕਿਨ ਅਪਲਾਈ ਕਰਨ ਵਾਲੇ ਬੇਈਮਾਨ ਨੇ ਕਾਨੂੰਨ ਬਥੇਰੇ ਨੇ ਮਿਸਯੂਜ਼ ਕਰਦੇ ਨੇ ਕੋਰਟਾਂ ਮਿਸਯੂਜ਼ ਕਰਦੀਆਂ ਨੇ ਕਾਨੂੰਨ ਜਿਹੜੇ ਜੱਜ ਬੈਠੇ ਨੇ ਸੁਪਰੀਮ ਕੋਰਟ ਦੇ ਉਹਨਾਂ ਨੇ ਕੀ ਫੈਸਲੇ ਕੀਤੇ ਨੇ ਸਾਰੇ ਉਲਟ ਕੀਤਾ ਨੇ ਫੈਸਲੇ ਸਭ ਲੋਕ ਤੋਏ ਤੋਏ ਕਰਦੇ ਨਾ ਜਿਹੜੇ ਬੰਦਾ ਹੀ ਬੇਈਮਾਨ ਬੈਠਾ ਹੈ ਕਰੇਗਾ ਫੇ ਉਹਨਾਂ ਤੇ ਸੁਪਰੀਮ ਕੋਰਟ ਦੇ ਜੱਜ ਨੂੰ ਪੁੱਛਣ ਵਾਲਾ ਕੋਈ ਨਹੀਂ ਸੁਪਰੀਮ ਕੋਰਟ ਵੀ ਜਵਾਬਦੇਹੀ ਚਾਹੀਦੀ ਹੈ ਧਰਮ ਕੋਲ ਧਾਰਮਿਕ ਇੱਕ ਪੈਨਲ ਬਣੇ ਬੰਦਿਆਂ ਦਾ ਜੇ ਸੁਪਰੀਮ ਕੋਰਟ ਦਾ ਜੱਜ ਗਲਤੀ ਕਰਦਾ ਤਾਂ ਉਹਦੀ ਅਪੀਲ ਧਰਮ ਵਾਲਿਆਂ ਕੋਲ ਹੋਵੇ ਉਹ ਖਿੱਚਣ ਉਹਦੇ ਕੰਨ ਆਦੋਂ ਦਾ ਫੈਸਲਾ ਪਲਟ ਨਹੀਂ ਪਲਟ ਸਕਦੇ ਹੁਣ ਜਿਨ੍ਹਾਂ ਚ ਇਹ ਨਹੀਂ ਬਣਦਾ ਉਹਨਾਂ ਚ ਬਿਲਕੁਲ ਮੰਨ ਨਹੀਂ ਹੁੰਦਾ ਜੇ ਨਮਰਦੀ ਜੋ ਲਾਉਣਾ ਜਿਨ੍ਹਾਂ ਕੋਲ ਨਾ ਕੋਈ ਦਿਮਾਗ ਹੈ ਸੁਪਰੀਮ ਕੋਰਟ ਵਾਲਿਆਂ ਕੋ ਸਾਨੂੰ ਪਤਾ ਜੋ ਕੁਛ ਇਹਨਾਂ ਨੇ ਜਿੱਥੋਂ ਪੜਿਆ ਸਾਨੂੰ ਪਤਾ ਹੈ ਕਿੰਨਾ ਕੋਈ ਨੈਤਿਕਤਾ ਹੈ ਨਾ ਤੇ ਵਿੱਚ ਵੀ ਉਹ ਹੁੰਦੀ ਆ ਕੁਦਰਤੀ ਜੰਮ ਨੂੰ ਨੈਤਿਕਤਾ ਤਾਂ ਹਰੇਕ ਦੇ ਵਿੱਚ ਹੈ ਹਰੇਕ ਦੇ ਵਿੱਚ ਹੈ ਧਰਮ ਪਰ ਉਹ ਜਾਣ ਬੁੱਝ ਕੇ ਜਦੋਂ ਨਾ ਕੋਈ ਕਰੇ ਫਿਰ ਕੀ ਕਰੇ ਕੋਈ ਕਬੀਰ ਕਹਿੰਦਾ ਮਨ ਜਾਣ ਤਸਬਾਤ ਹਰ ਇੱਕ ਦਾ ਆਦਮੀ ਦਾ ਮਨ ਜਾਣਦਾ ਹੈ ਅੱਛਾ ਕੀ ਹੈ ਬੁਰਾ ਕੀ ਹੈ ਪਰ ਜਦ ਜਾਣ ਤੇ ਹੀ ਉਹ ਗਣ ਕਰੇ ਜਾਂ ਜਾਣ ਬੁੱਝ ਕੇ ਉਲਟਾ ਕੰਮ ਕਰਦਾ ਹੈ ਉਹ ਸੁਪਰੀਮ ਕੋਰਟ ਦਾ ਜੱਜ ਜਾਂ ਕੋਈ ਅਧਿਕਾਰੀ ਥਾਣੇਦਾਰ ਪੁਲਿਸ ਵਾਲਾ ਜਾਣ ਬੁੱਝ ਕੇ ਕਰਦਾ ਹੈ ਉਹ ਬੁਰਾ ਕੰਮ ਦੁਨਿਆ ਤੱਕਾ ਕਰਦਾ ਹੈ ਤੇ ਫਿਰ ਕਾਹੇ ਦੀ ਕੁਸ਼ਲਤ ਇਥੇ ਅਮਨਕ ਵਿੱਚ ਰਹ ਜੂਗਾ ਸੰਸਾਰ ਚ ਕੁਸ਼ਲ ਮੰਗਲ ਕੇ ਮੈਂ ਰਹ ਜੂਗਾ ਸੰਸਾਰ ਚ ਰਾਜ ਕੇ ਮੈਂ ਕੁਸ਼ਲ ਮੰਗਲ ਦੇ ਵਿੱਚ ਚੱਲੂਗਾ ਕਹਿੰਦਾ ਮਨ ਜਾਣ ਤਾਂ ਸਭ ਬਾਤ ਹਰ ਆਦਮੀ ਦਾ ਮਨ ਜਾਣਦਾ ਹੈ ਵਾਟ ਇਜ਼ ਰੌਂਗ ਵਾਟ ਇਜ਼ ਰਾਈਟ ਕੀ ਹੈ ਮੈਂ ਗਲਤ ਮੈਨੂੰ ਇਹ ਆ ਕਰਨਾ ਚਾਹੀਦਾ ਨਹੀਂ ਕਰਨਾ ਚਾਹੀਦਾ ਪਾਪ ਕੀਆ ਪੁੰਨ ਕੀਆ ਗਲਤ ਕੀਆ ਠੀਕ ਕੀਆ ਸਾਰੇ ਜਾਣਦੇ ਨੇ ਪਰ ਜਾਣਦੇ ਔਗਣ ਕਰ ਜਾਣ ਬੁੱਝ ਕੇ ਤਾਂ ਕਰਦੇ ਨੇ ਤੱਕਾ ਇਹ ਕਰਵਾਉਂਦੇ ਨੇ ਜਾਣ ਬੁੱਝ ਕੇ ਤੱਕਾ ਕਾਹਦੀ ਕੁਛ ਰਾਤ ਫਿਰ ਅਮਨ ਕੇ ਮੈਂ ਰਹ ਜੂਗਾ ਹਾਥ ਦੀਪ ਕੂਏ ਪਰ ਤੁਹਾਡੇ ਕੋਲ ਅਕਲ ਵੀ ਆ ਖੂਚ ਆਫ ਡਿੱਗਦੇ ਹੋ ਤੁਸੀਂ ਤੁਹਾਡੇ ਘਰ ਮੰਗਲ ਕੇ ਮੈਂ ਰਹ ਜੂਗਾ ਹਿੰਦੁਸਤਾਨ ਚ ਅਮਨ ਕੇ ਰਹ ਜੂਗਾ ਧਰਮ ਤੁਹਾਡੇ ਕੋਲ ਆ ਤੁਸੀਂ ਧਰਮ ਤੇ ਉਲਟ ਕੰਮ ਕਰਦੇ ਹੋ ਸਾਰੇ ਪ੍ਰੈਕਟੀਕਲੀ ਅਮਨ ਨਹੀਂ ਰਹਿ ਸਕਦਾ ਜੋਰ ਲਾ ਲੈਣ ਚਾਹੇ ਅਮਲ ਧਰਮ ਦੇ ਵਿੱਚ ਐ ਅਮਲ ਇਮਾਨਦਾਰੀ ਦੇ ਵਿੱਚ ਐ ਅਮਲਾ ਨਾਲ ਨੂੰ ਬਿੜੇ ਨੇ ਹੋਰ ਕੋਈ ਇਲਾਜ ਨਹੀਂ ਜੋ ਲਾਉਣ ਚਾਹੀਏ ਨਹੀਂ ਤਾਂ ਗ੍ਰੈਜਯੋਤ ਹੋ ਜੂ ਤਾਂ ਮਰ ਜਾਣਗੇ ਵਰਲਡ ਵਾਰ ਹੋ ਜੂ ਤਾਂ ਮਰ ਜਾਣਗੇ ਹੁਣ ਕਰੋਨਾ ਨੇ ਪਰਮੇਸ਼ਰ ਨਹੀਂ ਮਾਰਤੇ ਅਕਰੋਨਾ ਦੇ ਇਲਾਜ ਕਰ ਲੋ ਪਰਮੇਸ਼ਰ ਦੀ ਦੇਣ ਹੈ ਇਹ ਨਹੀਂ ਗੱਲਬਾਤ ਹੀ ਹੈ ਕੋਈ ਇਹਦਾ ਐਸੀਆਂ ਬਿਮਾਰੀਆਂ ਹੋਰ ਵੀ ਆਉਣਗੀਆਂ ਬਥੇਰੀਆਂ ਇਹਾਂ ਦੀ ਜਿਹੜੀ ਆਪਣੀ ਅਖਲ ਹੈ ਨਾ ਉਹਦਾ ਹੁਣ ਇਮਤਿਹਾਨ ਲੈਣ ਲੱਗਿਆ ਪਰਮੇਸ਼ਰ ਭੱਜੋਣ ਕਿੱਧਰ ਨੂੰ ਭੱਜਦੇ ਹੋ ਭੱਜਣੇ ਬੰਦ ਕਰਤਾ ਬਾਹਰੋਂ ਨਿਕਲਣੇ ਬੰਦ ਕਰਤੇ ਸਾਰੇ ਕਰੋ ਤਰਕੀ ਕਿ ਮੈਂ ਕਹਾਂ ਜਹਾਜ਼ ਵੀ ਬੰਦ ਹੋ ਗਏ ਇਹਨਾਂ ਦੇ ਬਣਾਏ ਹੋਏ ਹੋ ਗਏ ਨਾ ਬੰਦ ਤੇ ਪਰਮੇਸ਼ਰ ਨੇ ਇਹਨਾਂ ਨੂੰ ਦੱਸਿਆ ਵੀ ਜਿਹੜੀ ਮੇਰੇ ਕੋਲ ਪਾਵਰ ਹੈ ਆ ਤੁਹਾਡੇ ਕੋਲ ਪਾਵਰ ਕਿੰਨੀ ਕਾ ਤੁਹਾਡੇ ਕੋਲ ਪਾਵਰ ਕਿੰਨੀ ਕਾ ਇਹਨਾਂ ਲੋਕਾਂ ਨੂੰ ਕੋਈ ਸ਼ਕਲ ਨਹੀਂ ਹੈ ਬੇਈਮਾਨ ਕੋਲ ਲੋਕਲ ਹੁੰਦੀ ਹੀ ਨਹੀਂ ਜਦੋਂ ਆਦਮੀ ਜਿਹੜਾ ਆਦਮੀ ਇਮਾਨਦਾਰੀ ਛੱਡਦਾ ਉਹ ਮੂਰਖ ਹੁੰਦਾ ਮਹਾ ਮੂਰਖ ਹੁੰਦਾ ਉਹ ਨਰਕ ਨੂੰ ਜਾ ਰਿਹਾ ਹੈ ਮਨੁੱਖਾ ਜਨਮ ਛੱਡ ਕੇ ਥੱਲੇ ਦੇ ਜਨਮ ਲੈਣੇ ਜਰੂਰ ਤਾਂ ਨਰਕ ਨੂੰ ਜਾ ਰਿਹਾ ਨਰਕ ਨੂੰ ਜਾਣ ਕੋ ਅਗਲ ਮੰਦੀ ਹੈ ਉਹ ਆਪਣੀ ਜਿਹੜੀ ਫਿਜ਼ੀਕਲ ਤੌਰ ਤੇ ਤਾਂ ਜੋ ਮਰਜੀ ਹੋਵੇ ਤਰੱਕੀ ਕਰੇ ਸੰਸਾਰ ਦੇ ਵਿੱਚ ਤਾਂ ਚਾਹੇ ਉਹਦੀ ਇੱਜ਼ਤ ਹੋਵੇ ਪਰ ਪਬਲਿਕ ਦੇ ਮਨਾ ਚ ਜਿੱਤ ਨਹੀਂ ਹੁੰਦੀ ਵਿੱਚ ਪਬਲਿਕ ਵਿੱਚ ਸੰਗਤ ਪਬਲਿਕ ਨੂੰ ਸੰਗਤ ਕਹਿੰਦੇ ਨੇ ਗੁਰਬਾਣੀ ਜਨਤਾ ਵਿੱਚ ਸੰਗਤ ਹਰ ਪ੍ਰਭ ਵਸੇ ਜਿਉ ਸਾਰਿਆਂ ਦੇ ਅੰਦਰ ਹਰ ਵਸਦਾ ਹੈ ਹਰ ਦਾ ਜੇ ਦਰਸ਼ਨ ਕਰਨਾ ਇੱਕ ਟੀਜੇ ਪਾਸਾ ਕਹਿੰਦੇ ਨੇ ਉਹ ਕਹਿੰਦੇ ਨੇ ਸਾਰੇ ਹਰ ਦਾ ਦਰਸ਼ਨ ਕਰਨ ਨੂੰ ਕਹਿੰਦੇ ਨੇ ਹਰੀ ਦਾ ਦਰਸ਼ਨ ਕਰਨਾ ਹਰੀ ਦਾ ਦਰਸ਼ਨ ਕਰਨਾ ਮੂਰਤੀਆਂ ਬਣਾਈ ਬੈਠੇ ਨੇ ਮੂਰਤੀ ਚ ਹੋਊਗਾ ਓਏ ਐ ਮੂਰਤੀ ਚ ਉਹ ਆ ਜਿਹੜੀ ਮੂਰਤੀ ਬਣਾਈਆ ਪਰਮੇਸ਼ਰ ਨੇ ਚ ਹੋਊਗਾ ਸਰੀਰ ਜਿਹੜਾ ਤੁਰਦਾ ਫਿਰਦਾ ਇਹ ਦੇ ਵਿੱਚ ਹਰੀ ਆ ਸਰੀਰ ਤਾਂ ਮਿੱਟੀ ਆ ਇਹ ਤਾਂ ਮੂਰਤੀ ਹੋਈ ਆ ਸਰੀਰ ਤਾਂ ਤੁਸੀਂ ਤਾਂ ਮੂਰਤੀ ਦੀ ਗੱਲ ਮੂਰਤੀ ਬਣਾਉਂਦੀ ਡੁਪਲੀਕੇਟ ਸੱਚੀ ਮੂਰਤੀ ਬਣਾਓ ਸਰੀਰ ਸਾਡਾ ਆਪਣੀ ਸੱਚੀ ਮੂਰਤ ਆ ਅਸੀਂ ਨਹੀਂ ਬਣਾਇਆ ਇਹ ਤੇ ਪਰਮੇਸ਼ਰ ਦੇ ਦੇਣਾ। ਉਹ ਲਈ ਅਸੀਂ ਆ ਦੀ ਨਕਲ ਬਣਾ ਲਿਓ ਉਹਦੇ ਚ ਪਾ ਦੇ ਨੇ। ਉਹ ਕਹਿੰਦੇ ਵਿਸ਼ਵ ਸੰਸਾਰ ਇਹ ਵਿਸ਼ਵ ਸੰਸਾਰ ਜੋ ਤੂੰ ਦੇਖਦਾ ਇਹ ਹਰ ਕਾ ਰੂਪ ਹੈ ਹਰ ਨਹੀਂ ਹੈ ਹਰ ਦੇ ਵਿੱਚ ਹੈ। ਹਰ ਨਹੀਂ ਦਿਦਾ ਤੈਨੂੰ ਜੇ ਹਰ ਦਾ ਰੂਪ ਦੇਖਣਾ ਹੈ ਕਿਉਂਕਿ ਦਰਸ਼ਨ ਰੂਪ ਦੇ ਹੁੰਦੇ ਨੇ। ਦਰਸ਼ਨ ਰੂਪ ਦੇ ਹੁੰਦੇ ਨੇ। ਪਰ ਚੀਨੀ ਅਸੀਂ ਦੇਖ ਲਈ। ਦੇਖ ਲਈ ਨਾ ਖਲ ਉਹ ਮਿੱਠੇ ਦਾ ਰੂਪ ਐ, ਮਠਾਣੀਆਂ। ਚੀਨੀ ਮਿੱਠੇ ਦਾ ਰੂਪ ਐ, ਮਠਾਣੀਆਂ। ਜੀਨਾ ਕੀ ਐ ਚੀਨੀ ਦਾ ਰੂਪ। ਮਿੱਠਾ ਤਾਂ ਜੀਨਾ ਨਹੀਂ ਅੱਖਾਂ ਨੂੰ ਸਾਨੂੰ। ਮਿੱਠਾ ਦਾ ਜੀਬ ਨੂੰ ਲਾਏ ਤੇ ਪਤਾ ਲੱਗੂਗਾ। ਉਹ ਦੇਖਦਾ ਨਹੀਂ। ਉਹ ਦੇਖਦਾ ਨਹੀਂ। ਮਿੱਠਾ ਅਨੁਭਵ ਦੀ ਗੱਲ ਐ। ਦਰਸ਼ਨ ਜਿਹੜਾ ਹੋਣਾ ਉਹ ਚੀਨੀ ਦਾ ਹੋਣਾ। ਉਹ ਤਾਂ ਮਿੱਠੀ ਉਹ ਤਾਂ ਦੇਖਣੀ ਨਹੀਂ ਮਿੱਠਾ ਨਹੀਂ ਲਿੰਦਾ ਉਹਦੇ ਵਿੱਚ ਜੇ ਰੂਪ ਦਾ ਦਰਸ਼ਨ ਹੋਊਗਾ ਆ ਹਵਾ ਦਾ ਕੋਈ ਰੂਪ ਨਹੀਂ ਸਾਨੂੰ ਅੱਖਾਂ ਨੂੰ ਨਹੀਂ ਦੀਂਦੀ ਮਹਿਸੂਸ ਹੁੰਦੀ ਹੈ ਹਵਾ ਦਾ ਕੋਈ ਰੂਪ ਹੈ ਜਿਹੜੀ ਜਿਹਦਾ ਰੂਪ ਨਹੀਂ ਉਹ ਸਾਨੂੰ ਦੀਂਦੀ ਨਹੀਂ ਆਕਾਸ਼ ਦਾ ਕੋਈ ਰੂਪ ਨਹੀਂ ਵਿਜ਼ੀਬਲ ਨਹੀਂ ਹੈ ਆਕਾਸ਼ ਨਹੀਂ ਤਾਂ ਆਖਰੂਪ ਬਣਦਾ ਉਹ ਕਹਿੰਦਾ ਜਲਤੇ ਇਤਰਾ ਪਵਣ ਸਾਜਿਆ ਤੈਨ ਪਵਣ ਪਾਣੀ ਤੋਂ ਬਣਨੇ ਪਾਣੀ ਤੇ ਆਖਰੂਪ ਪੈਦਾ ਹੋਇਆ ਹਵਾ ਤਾਂ ਖਰੂਪ ਨਹੀਂ ਹੈ ਉਹ ਰੂਪ ਵੀ ਹੈ ਰੂਪ ਹੈ ਵੀ ਨਹੀਂ ਰੂਪ ਹੈ ਵੀ ਰੂਪ ਹੈ ਵੀ ਜਿਹਦੇ ਵਿੱਚ ਪਾ ਦੋ ਹੀ ਰੂਪ ਹੈ ਇੱਥੇ ਕਰਕੇ ਰੂਪ ਦਾ ਦਰਸ਼ਨ ਅੱਖਾਂ ਨਾਲ ਅੱਖਾਂ ਨਾਲ ਕੀ ਹੈ ਰੰਗ ਔਰ ਰੂਪ ਦੋ ਚੀਜ਼ਾਂ ਦਾ ਦਰਸ਼ਨ ਅੱਖਾਂ ਨਾਲ ਤੇ ਰੂਪ ਦਾ ਦਰਸ਼ਨ ਕਰਨਾ ਨਾ ਅਸੀਂ ਉਹ ਕਹਨ ਜੇ ਤੂੰ ਚਾਹਣਾ ਮੈਂ ਹਰ ਦਾ ਦਰਸ਼ਨ ਕਰਨਾ ਤਾਂ ਕਿਵੇਂ ਹੋਊਗਾ ਇਹ ਵਿਸ਼ਵ ਸੰਸਾਰ ਜੇ ਤੂੰ ਦੇਖਦਾ ਹਰ ਕਾ ਰੂਪ ਹੈ ਸਾਰੇ ਜੋ 80 ਲੱਖ ਜੂਨ ਚ ਹਰ ਵਸਦ ਹਰ ਰੂਪ ਨਾ ਤਾਂ ਨਹੀਂ ਆਇਆ ਦੇਖ ਲੈ ਯਾਰ ਦੇਖ ਲੈ ਆਇਆ ਤੂੰ ਬਣਾ ਕੇ ਬੈ ਗਿਆ ਕ੍ਰਿਸ਼ਨ ਭਗਵਾਨ ਉਹ ਬਿਸ਼ਰੂਪ ਭਗਵਾਨ ਦੀ ਮੂਰਤੀ ਉਹ ਨਹੀਂ ਹੈ ਉਹ ਉਹਦੇ ਚ ਹਰ ਹਰ ਤਾਂ ਜਿਉਂਦੇ ਜੀਆਂ ਚ ਹੈ ਉਹ ਜਿਉਂਦੇ ਜੀਆ ਨਾ ਤੁਸੀਂ ਕੀ ਕਰ ਰਹੇ ਹੋ ਮਾਰ ਰਹੇ ਹੋ ਉਹਨਾਂ ਨੂੰ ਲੁੱਟ ਰਹੇ ਖੂਨ ਚੂਸ ਰਹੇ ਹੋ ਦਰਸ਼ਨ ਉਹ ਹਰ ਡੁਪਲੀਕੇਟ ਦੀ ਪੂਜਾ ਕਰ ਰਹੇ ਹੋ ਇਹ ਤਾਂ ਰਬ ਲੇਕਿਨ ਇਹ ਗੱਲਾਂ ਯੂਨੀਵਰਸਿਟੀ ਵਾਲਿਆਂ ਨੂੰ ਤੇ ਅਰਥਾਂ ਦਾ ਨਹੀਂ ਪਤਾ ਮੈਨੂੰ ਕੋਈ ਆਦਮੀ ਦੁਨੀਆ ਦਾ ਕੁਰਬਾਨੀ ਦਾ ਅਰਥ ਕਰਕੇ ਦਿਖਾ ਦੇ ਇਹਨਾਂ ਦੀ ਭਾਸ਼ਾ ਹੀ ਹੋਰ ਬਣਾਈ ਹੋਈ ਹੈ ਉਲਟ ਹੈ ਅਰਥ ਕਰਕੇ ਦਿਖਾਉਣ ਹੈ ਗੁਰਬਾਣੀ ਦੇ ਕਿਹੜਾ ਕਰ ਦੂਗਾ ਇਹਨਾਂ ਚ ਸਮਝ ਹੀ ਨਹੀਂ ਆਈ ਇਹਨਾਂ ਨੂੰ ਗੁਰਬਾਣੀ ਕਿਉਂਕਿ ਗੁਰਬਾਣੀ ਦੀ ਆਪਣੀ ਰਿਖਸ਼ਣ ਰਹੀ ਆਪ ਹੈ ਉਹ ਨਿਰਾਕਾਰੀ ਦੁਨੀਆ ਦੀ ਗੱਲ ਹੈ ਇਹ ਸਾਕਾਰੀ ਦੁਨੀਆ 'ਚ ਬੈਠੇ ਨੇ ਲੋਕ ਲੜੇ ਮਾਇਆ ਦਾ ਓਥਾ ਕਾਦੀ ਦੁਨੀਆ ਦੇ ਵਿੱਚ ਨੂੰ ਬੈਠੇ ਸਰੀਰ ਤੋਂ ਕਹਾਂ ਉਹਨੂੰ ਪਤਾ ਹੀ ਨਹੀਂ ਕੀ ਹੈ ਮਾਇਆ ਤੋਂ ਕਹਾਂ ਸੋਚੇ ਨਹੀਂ ਸਕਦੇ ਲਿਜ ਬੁੱਧੀ ਓਥੇ ਨਹੀਂ ਕੰਮ ਕਰਦੀ ਆਖੇ ਮਾਇਆ ਦੇ ਆਖੇ हट ਜਾਂਦੀ ਹੈ ਬੁੱਧੀ ਵਿਦਵਾਨ ਦੀ ਤੇ ਵਿਦਵਾਨ ਇੱਥੋਂ ਨਹੀਂ ਕੱਢ ਸਕਦੇ ਯੂਨੀਵਰਸਿਟੀਾਂ ਦੇ ਪੜੇ ਹੋਏ ਨਹੀਂ ਕੱਢ ਸਕਦੇ ਵੱਡੇ ਵੱਡੇ ਜੱਜ ਨਹੀਂ ਕੱਢ ਸਕਦੇ ਇੱਥੋਂ ਕੋਈ ਵੀ ਨਹੀਂ ਕੱਢ ਸਕਦਾ ਯੂਨੀਵਰਸਿਟੀ ਵਾਲੇ ਤਾਂ ਬਿਲਕੁਲ ਉਦਾਂ ਹੀ ਬਿਕੇ ਹੋਏ ਨੇ ਤਾਂ ਬਕਾਊ ਮਾਲ ਹੁੰਦਾ ਇਹਨਾਂ ਦਾ ਕੀ ਗਿਆ ਜਿਹੜੇ ਬੀਸੀ ਵਗੈਰਾ ਨੇ ਸਾਡੋ ਝੋਲੀ ਚੁੱਕ ਹੁੰਦੇ ਨੇ ਸਾਰੇ ਇਹਨਾਂ ਦੇ ਕੋਲ ਕੀ ਆ ਕੋਈ ਆਦਮੀ ਹੋ ਉਹਨਾਂ ਚ ਮਿਲ ਲੈ ਮਿਲ ਲੈ ਉਹਦੀ ਫਿਰ ਬਣਦੀ ਨਹੀਂ ਉਹ ਫਿਰ ਬਣਦੀ ਨਹੀਂ ਕਾਹ ਜਾ ਉਹ ਫਿਰ ਇਕੱਲਾ ਹੋ ਜਾਂਦਾ ਤਾਂ ਇਹ ਆ ਧਰਮ ਤੋਂ ਬਿਨਾ ਰਾਜ ਨਹੀਂ ਚੱਲ ਸਕਦਾ ਧਰਮ ਬਿਨਾ ਨਹੀਂ ਰਾਜ ਚਲੇ ਹੈ ਰਾਜ ਤਾਂ ਚੱਲਦਾ ਤਾਰ ਚੱਲੂਗਾ ਧਰਮ ਦੇ ਨਾਲੇ ਧਰਮ ਨੂੰ ਛੱਡ ਕੇ ਜਿਹੜਾ ਰਾਜ ਆ ਉਹ ਕੀ ਹੈ ਧਰਮ ਬਿਨਾਂ ਸਭ ਦਲਾ ਮਲਾ ਹੈ ਧਰਮ ਦੇ ਬਿਨਾਂ ਤਾਂ ਰਾਜ ਦਲਾ ਮਲਾ ਹੈ ਜਿਵੇਂ ਹੋ ਰਿਹਾ ਧੱਕੇ ਚਾਹੀ ਜੀ ਦੀ ਜਿਸ ਦੀ लाठी ਉਸ ਦੀ ਬਹੰਸ ਧਰਮ ਤੋਂ ਬਿਨਾਂ ਜਿਹਦੇ ਕੋਲ लाठी ਹੈ ਉਹੀ ਮਾਲਕ ਹੈ ਜੇ लाठी ਜੀ ਨੇ ਖੋਲੀ ਨਾ ਹੁਣ ਕੋਈ ਮਾਸਾਚਾਰ ਦਾ ਬਾਹਰ लाठी ਹੈ ਉਹਦੇ ਕੋਲ ਕੋਈ ਬਾਦ ਨਾ ਆਇਆ ਤਕੜਾ ਸੀ ਉਹਨਾਂ ਦੀ लाठी ਖੋਲੀ लाठी ਖੋਲੀ ਮੈਸਾ ਹਕਲੀਓ ਨੇ ਗੱਲ ਉਹ ਹੋਰ ਹੁੰਦਾ ਰਾਜੇ ਕੋ ਗਿਆ ਜਾਂ ਪੁਲਿਸ ਕੋ ਗਿਆ ਜਿਹੜਾ ਵੀ ਅਧਿਕਾਰੀ ਕੋ ਗਿਆ ਗਾਂ ਉਹ ਵੀ ਉਹ ਜਾਈ ਸੀ ਕੋਈ ਚੋਰ ਨਾ ਮਿਲੇ ਉਹ ਦਾਕੂ ਤਾਂ ਉਹਦਾ ਹੀ ਸੀ ਰਾਜੇ ਦਾ ਸੀ ਜਿਵੇਂ ਇਹਨਾਂ ਦੇ ਪੁਲਿਸ ਵਾਲਿਆਂ ਨੇ ਉਹ ਡਾਕੂ ਨਹੀਂ ਪਾਲੇ ਹੋਏ ਐ ਜਿਹੜੇ ਬੇਦਨ ਨਸ਼ੇ ਇਹ ਨਾ ਦਿਨਾਂ ਨਹੀਂ ਰਲੇ ਹੋਏ ਅਤਵਾਦੀ ਇਹਨਾਂ ਦੇ ਨਾਂ ਨਹੀਂ ਸਿਰਲੇ ਹੋਏ ਚਲ ਇਹਨਾਂ ਦਾ ਪੈਦਾ ਕੀਤਾ ਹੋਇਆ ਉਹ ਕਹਿੰਦਾ ਅਫਸਰ ਚਲਾ ਗਿਆ ਉਹ ਕਹਿੰਦਾ ਵੀ ਹਾਂ ਭਾਈ ਅਕ ਕਹਿੰਦਾ ਜੀ ਮੈਂ ਸਮਝੀਆਂ ਕਹਿੰਦਾ ਜੀ ਮੈਂ ਤਾਂ ਮੇਰੀਆਂ ਨੇ ਇਹ ਤਾਂ ਮੈਂ ਝੂਠ ਬੋਲਦਾ ਉਹ ਕਹਿੰਦਾ ਵੀ ਜੇ ਤੇਰੀਆਂ ਮੈਸੇ ਤੇਰੀ ਲਾਠੀ ਕਿੱਥੇ ਗਈ ਕਹਿੰਦਾ ਜੀ ਇਹਨੇ ਖੋਲੀ ਕਹਿੰਦਾ ਗਲ ਝੂਠਾ ਇਹ ਹੱਥ ਖਾਲੀ ਤੇਰੇ ਕੋ ਲਾਠੀ ਉਹਨੇ ਖੋ ਗਏ ਮੈਂ ਲਈ ਜਿਸ ਦੀ ਲਾਠੀ ਉਸ ਦੀ ਪੈਸਾ ਨਹੀਂ ਦੀਏ ਲਾਠੀ ਵੇਦੀਏ ਆ ਇਨਸਾਫ ਹੈ ਜਿਸ ਦੀ ਲਾਠੀ ਉਸ ਦੀ ਬਹਨ ਹੈ ਅੱਜ ਉਹ ਅੱਜ ਬਿਲਕੁਲ ਐਗਜ਼ੈਕਟ ਇਹੀ ਗੱਲ ਹੈ ਜਿਹਦਾ ਕਬਜ਼ਾ ਹੈ ਉਹ ਮਾਲਕ ਹੈ ਸਰਕਾਰਾਂ ਕਹਿੰਦੇ ਜਿਹਦਾ ਕਬਜ਼ਾ ਮਾਲਕ ਜਿਸ ਦੀ ਲਾਠੀ ਉਸ ਦੀ ਬਹਨ ਬਸ ਇਨਸਾਫ ਵਾਲੀ ਤਾਂ ਗੱਲ ਹੀ ਨਹੀਂ ਹੈ ਇਹਨਾਂ ਦੇ ਉੱਥੇ ਤੱਕ ਦਾ ਪਹੁੰਚਣ ਹੀ ਨਹੀਂ ਦਿੱਤਾ ਅੰਗਰੇਜ਼ ਨੇ ਸ਼ੈਤਾਨ ਕਿਉਂ ਸਾਫ ਕਰੂਗਾ ਜੇ ਇਨਸਾਫ ਹੋਊਗਾ ਜਿੱਥੇ ਸ਼ੈਤਾਨ ਵਾਸਤੇ ਰਹਿਣ ਨੂੰ ਜਗ੍ਹਾ ਨਹੀਂ ਉੱਥੇ ਰਹਿਣੀ ਸ਼ੈਤਾਨ ਵਾਸਤੇ ਕੋਈ ਜਗ੍ਹਾ ਲੁਕਣ ਨੂੰ ਨਹੀਂ ਰਹਿਣੀ ਇਨਸਾਫ ਦੇ ਰਾਜ ਦੇ ਵਿੱਚ ਜਿਹਨੇ ਰਾਜ ਕਰਿਆ ਉਹ ਸ਼ੈਤਾਨ ਹੈ ਆਪ ਉਹ ਆਪਣੇ ਵਾਸਤੇ ਜਿਹੜਾ ਖਾਨਾ ਕਿਉਂ ਬਣਾਊਗਾ ਇਹ ਕਾਰਕਸ ਨੂੰ ਹਨ ਸ਼ੈਤਾਨ ਦਾ ਬਣਾਇਆ ਹੋਇਆ ਸ਼ੈਤਾਨ ਦੇ ਲੁਕਣ ਨੂੰ ਜਗ੍ਹਾ ਇਹ ਤੇ ਸਭ ਕੁਝ ਇਹਨੂੰ ਪਰਮਾਰਥ ਤੋਂ ਬਿਨਾ ਧਰਮ ਤੋਂ ਬਿਨਾ ਕੋਈ ਨਹੀਂ ਸ਼ੈਤਾਨ ਨੂੰ ਕਾਬੂ ਕਰ ਸਕਦਾ ਉਹ ਕਰ ਸਕਦਾ ਹੁਣ ਸ਼ੈਤਾਨ ਇਹ ਚਾਹੁੰਦੇ ਨਹੀਂ ਸ਼ੈਤਾਨ ਜਿਹੜੇ ਲੀਡਰ ਨੇ ਸ਼ੈਤਾਨ ਨੇ ਉਹ ਤਾਂ ਚਾਹੁੰਦੇ ਨਹੀਂ ਜਿਨ੍ਹਾਂ ਕੋਲ ਪਾਵਰ ਹੈ ਬਿਊਰੋਕ੍ਰੇਸੀ ਹੈ ਸ਼ੈਤਾਨ ਨੇ ਉਹ ਤਾਂ ਚਾਹੁੰਦੇ ਨਹੀਂ ਹੁਣ ਪਬਲਿਕ ਚਾਹੁੰਦੀ ਹੈ ਜਿੱਦਣ ਪਬਲਿਕ ਚਾਹੂਗੀ ਸ਼ੈਤਾਨ ਬਸ ਇਹਦਾ ਸ਼ੈਤਾਨ ਹਥਿਆਰ ਸੁੱਟ ਦੂਗਾ ਸਿਲੰਡਰ ਹੋ ਜੂਗਾ ਨਹੀਂ ਤਾਂ ਫਿਰ ਉਹ ਜਿਵੇਂ ਅੱਗੇ ਆਉਣਾ ਹੁੰਦਾ ਹੈ ਰੈਵੋਲੂਸ਼ਨ ਉਹ ਜੂਗਾ ਸ਼ੈਤਾਨ ਬਲੀ ਦਾ ਬੱਕਰਾ ਬਣ ਜੂਗਾ ਬਲੀ ਦਾ ਬੱਕਰਾ ਬਣ ਜੂ ਸ਼ੈਤਾਨ ਫਿਰ ਹੁਣ ਬਲੀ ਦਾ ਬੱਕਰਾ ਗਰੀਬ ਲੋ ਨੂੰ ਬਣਾਇਆ ਹੋਇਆ ਹੈ ਫਿਰ ਇਹੀ ਪਬਲਿਕੇ ਲੋ ਨੂੰ ਬਲੀ ਦਾ ਬੱਕਰਾ ਬਣਾ ਦੂਗੀ ਦੋਏ ਰਸਤੇ ਨੇ ਹੁੰਦਾ ਹੀ ਰਹਿੰਦਾ ਸਾਰਾ ਉਹ ਤਾਂ ਪਰਮੇਸ਼ਰ ਕਰਦਾ ਹੈ ਰੀਤੇ ਭਰੇ ਭਰੇ ਸੁਕਲਾਨੇ ਕੰਨੇ ਜਿਹੜੇ ਖਾਲੀ ਨੇ ਜਿਨਾਂ ਕੋ ਹੈ ਨਹੀਂ ਤਾਂ ਉਹਨਾਂ ਨੂੰ ਤਾਂ ਭਰ ਦਿੰਦਾ ਹੈ ਜਿਹੜੇ ਅਕਲ ਤੋਂ ਘੱਟ ਨੇ ਗਿਆਨ ਤੋਂ ਘੱਟ ਨੇ ਉਹਨਾਂ ਨੂੰ ਗਿਆਨ ਮਿਲ ਜਾਂਦਾ ਹੈ ਜਿਹੜੇ ਭਰੇ ਨੇ ਖਾਲੀ ਹੋ ਜਾਂਦੇ ਨੇ ਬ੍ਰਾਹਮਣ ਕਹਿੰਦਾ ਸੀ ਮੈਂ ਬਹੁਤ ਵਿਦਵਾਨ ਹਾਂ ਮੇਰੇ ਕੋ ਗਿਆਨ ਹੈ ਉਹ ਖਾਲੀ ਹੋ ਗਏ ਰਬਦਾਸ ਨੂੰ ਰਾਜ ਮਿਲ ਗਿਆ ਰਬਦਾਸ ਭਰ ਗਿਆ ਕਬੀਰ ਭਰ ਗਿਆ ਤਲੋਚਨ ਭਰ ਗਿਆ ਦੱਸੋ ਕਿਹੜਾ ਹੈ ਇਹਨਾਂ ਦੇ ਵਿੱਚ ਭਗਤਾਂ ਦੇ ਵਿੱਚ ਹੈ ਇਹ ਕਿਨੇ ਹੀ ਤਾਂ ਪਰਮੇਸ਼ਰ ਨੇ ਕੀਤਾ ਭਰੇ ਤਾਂ ਖਾਲੀ ਨੇ ਬڑے بڑے ਮਠਾਂ ਦੇ ਮਾਲ ਖਾਲੀ ਨੇ بڑے بڑے ਜੀਨਾਂ ਦੇ ਰਾਜੇ ਨੇ ਸੰਤ ਖਾਲੀ ਨੇ ਗਿਆਨ ਤੋਂ ਨਾਮ ਤਾਂ ਤੋਂ ਖਾਲੀ ਨੇ ਜਿਹੜੇ ਖਾਲੀ ਸੀ ਉਹ ਭਰੇ ਪਏ ਨੇ ਗਰੀਬ ਤੇ ਇੰਦਰ ਦੁਨਿਆਵੀ ਧੰਦੇ ਵਿੱਚ ਵੀ ਇਹ ਕਰ ਦਿੰਦਾ ਗਰੀਬਾਂ ਨੂੰ ਉੱਤੇ ਕਰ ਦਿੰਦਾ ਥੱਲੇ ਵਾਲੇ ਉੱਤੇ ਕਰ ਤੇ ਉੱਤੇ ਵਾਲੇ ਥੱਲੇ ਕਰ ਤੇ ਇਹੀ ਦੋ ਕੰਮ ਕਰਦਾ ਰਹਿੰਦਾ ਪਰਮੇਸ਼ਰ ਇਹ ਹੁੰਦੇ ਹੀ ਰਹਿੰਦੇ ਨੇ ਪੂਰ ਹੋ ਜਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ